ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਰਾਮਕਲੀ ਮਹੱਲਾ ਪੰਜਵਾਂ, ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਾਵੋ ਰਾਮ ਕੇ ਗੁਣ ਗੀਤ, ਨਾਮ ਜਪਤ ਪਰਮ ਸੁਖ ਪਾਈਐ। ਆਵਾ ਗੌਣ ਮਿਟੈ ਮੇਰੇ ਮੀਤ ਰਹਾਉ। ਗੁਣ ਗਾਵਤ ਹੋਵਤ ਪ੍ਰਗਾਸ, ਚਰਨ ਕਮਲ ਮੈਂ ਹੋਏ ਨਿਵਾਸ। ਸੰਤ ਸੰਗਤ ਮਹਿ ਹੋਏ ਉਧਾਰ, ਨਾਨਕ ਭਵਜਲ ਉਤਰਸ ਪਾਰ। ਰਾਮਕਲੀ ਮਹੱਲਾ ਪੰਜਵਾਂ। ਗੁਰ ਪੂਰਾ ਮੇਰਾ ਗੁਰ ਪੂਰਾ, RAM ਨਾਮ ਜਪ ਸਦਾ ਸੁਹੇਲੇ। ਸਗਲ ਬਿਨਾਸੇ ਰੋਗ ਕੂਰਾ ਰਹਾਉ। ਏਕ ਅਰਾਧੋ ਸਾਚਾ ਸੋਏ, ਜਾਂ ਕੀ ਸ਼ਰਨ ਸਦਾ ਸੁਖ ਹੋਏ। ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ, ਹਰ ਸਿਮਰਤ ਬਿਨਸੇ ਸਭ ਦੂਖ। ਸਹਿਜ ਆਨੰਦ ਕਰੋ ਮੇਰੇ ਭਾਈ, ਗੁਰ ਪੂਰੈ ਸਭ ਚਿੰਤ ਮਿਟਾਈ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋ ਆਪ। ਰਾਗ ਰਾਮਕਲੀ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਰ ਹਰੈ ਨਮਸਕਾਰੰ, ਜਲਨ ਥਲਨ ਬਸੁਧ ਗਗਨ ਏਕ ਏਕੰਕਾਰੰ ਰਹਾਉ। ਹਰਨ ਧਰਨ ਪੁਨ ਪੁਨਹਿ ਕਰਨ, ਨਹਿ ਗਿਰਹਿ ਨਿਰੰਹਾਰੰ। ਗੰਭੀਰ ਧੀਰ ਨਾਮ ਹੀਰ, ਊਚ ਮੂਚ ਅਪਾਰੰ। ਕਰਨ ਕੇਲ ਗੁਣ ਅਮੋਲ, ਨਾਨਕ ਬਲਿਹਾਰੰ। ਰਾਮਕਲੀ ਮਹੱਲਾ ਪੰਜਵਾਂ। ਰੂਪ ਰੰਗ ਸੁਗੰਧ ਭੋਗ, ਤਿਆਗ ਚਲੇ ਮਾਇਆ ਛਲੇ। ਕਨਿਕ ਕਾਮਨੀ ਰਹਾਉ। ਭੰਡਾਰ ਦਰਬ ਅਰਬ ਖਰਬ, ਪੇਖ ਲੀਲਾ ਮਨ ਸਧਾਰੈ। ਨਹਿ ਸੰਗ ਗਾਮਨੀ। ਸੁਤ ਕਲਤਰ ਭਰਾਤ ਮੀਤ, ਉਰਜ ਪਰਿਓ ਭਰਮ ਮੋਹਿਓ। ਇਹ ਬਿਰਖ ਛਾਮਨੀ। ਚਰਨ ਕਮਲ ਸ਼ਰਨ ਨਾਨਕ, ਸੁਖ ਸੰਤ ਪਾਵਨੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਾਮਕਲੀ ਮਹੱਲਾ ਨੌਵਾਂ ਤਿਪਦੇ। ਰੇ ਮਨ ਓਟ ਲਿਹੋ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਬਾਨਾ ਰਹਾਉ। ਬੜ ਭਾਗੀ ਤਿਹ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ। ਜਨਮ ਜਨਮ ਕੇ ਪਾਪ ਖੋਏ ਕੈ, ਪੁਨ ਬੈਕੁੰਠ ਸਿਧਾਵੈ। ਅਜਾਮਲ ਕੋ ਅੰਤ ਕਾਲ ਮਹਿ, ਨਾਰਾਇਣ ਸੁਧ ਆਈ। ਜਾਂ ਗਤ ਕੋ ਜੋਗੀਸਰ ਬਾਛਤ, ਸੋ ਗਤ ਛਿਨ ਮੈਂ ਪਾਈ। ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ।
ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਤੇ ਦੀਨਾ। ਰਾਮਕਲੀ ਮਹੱਲਾ ਨੌਵਾਂ। ਸਾਧੋ ਕੌਣ ਜੁਗਤ ਅਬ ਕੀਜੈ, ਜਾਂ ਤੇ ਦੁਰਮਤ ਸਗਲ ਬਿਨਾਸੈ। RAM ਭਗਤ ਮਨ ਭੀਜੈ। ਰਹਾਉ। ਮਨ ਮਾਇਆ ਮੈਂ ਉਰਝ ਰਹਿਓ ਹੈ, ਬੂਝੈ ਨ ਕਛ ਗਿਆਨਾ। ਕੌਣ ਨਾਮ ਜਗ ਜਾ ਕੈ ਸਿਮਰੈ, ਪਾਵੈ ਪਦ ਨਿਰਵਾਨਾ। ਭਏ ਦਿਆਲ ਕਿਰਪਾਲ ਸੰਤ ਜਨ, ਤਬ ਇਹ ਬਾਤ ਬਤਾਈ। ਸਰਬ ਧਰਮ ਮਾਨੋ ਤੇ ਕੀਏ, ਜਿਹ ਪ੍ਰਭ ਕੀਰਤ ਗਾਈ। RAM ਨਾਮ ਨਰ ਨਿਸਬਾਸਰ ਮੈਂ, ਨਿਮਖ ਏਕ ਉਰ ਧਾਰੈ। ਜਮ ਕੋ ਤਰਾਸ ਮਿਟੈ ਨਾਨਕ ਤੇ, ਆਪਣੋ ਜਨਮ ਸਵਾਰੈ। ਰਾਮਕਲੀ ਮਹੱਲਾ ਨੌਵਾਂ। ਪ੍ਰਾਣੀ ਨਾਰਾਇਣ ਸੁਧ ਲੇਹ, ਛਿਨ ਛਿਨ ਔਧ ਘਟੈ ਨਿਸਬਾਸੁਰ, ਬਿਰਥਾ ਜਾਤ ਹੈ ਦੇਹ। ਰਹਾਉ। ਤਰਨ ਆਪੋ ਬਿਖਿਅਨ ਸਿਉ ਖੋਇਓ, ਬਾਲਪਨ ਅਗਿਆਨਾ। ਬਿਰਧ ਭਇਓ ਅਜਹੂ ਨੀ ਸਮਝੈ, ਕੌਣ ਕੁਮਤ ਉਰਝਾਨਾ। ਮਾਨਸ ਜਨਮ ਦਿਓ ਤਿਹ ਠਾਕੁਰ, ਸੋ ਤੈ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ ਸਿਮਰੈ, ਨਿਮਖ ਨ ਤਾ ਕੋ ਗਾਇਓ। ਮਾਇਆ ਕੋ ਮਦ ਕਹਾ ਕਰਤ ਹੈ, ਸੰਗ ਨ ਕਾਹੂ ਜਾਈ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਏ ਹੈ ਅੰਤ ਸਹਾਈ। ਰਾਮਕਲੀ ਮਹੱਲਾ ਪਹਿਲਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਚੰਦ ਚੜੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਸਾ ਧਰਤੀ ਸੋ ਪਉਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਜੀਵਨ ਤਲਬ ਨਿਵਾਰ, ਹੋਵੈ ਪ੍ਰਵਾਣਾ ਕਰੈ ਧਿੰਗਾਣਾ, ਕਲ ਲਖਣ ਵਿਚਾਰ। ਰਹਾਉ। ਕਿਤੈ ਦੇਸ ਨਾ ਆਇਆ ਸੁਣੀਐ, ਤੀਰਥ ਪਾਸ ਨ ਬੈਠਾ। ਦਾਤਾ ਦਾਨ ਕਰੇ ਤਹ ਨਾਹੀ, ਮਹਿਲ ਉਸਾਰ ਨ ਬੈਠਾ। ਜੇ ਕੋ ਸਤ ਕਰੇ ਸੋ ਛੀਜੈ, ਤਪ ਕਰ ਤਪ ਨ ਹੋਈ। ਜੇ ਕੋ ਨਾਉ ਲਏ ਬਦਨਾਵੀ, ਕਲ ਕੇ ਲਖਣ ਏਈ। ਜਿਸ ਸਿਕਦਾਰੀ ਤਿਸੈ ਖੁਆਰੀ, ਚਾਕਰ ਕੇਹ ਡਰਨਾ। ਜਾ ਸਿਕਦਾਰੈ ਪਵੈ ਜੰਜੀਰੀ, ਤਾਂ ਚਾਕਰ ਹੱਥੋਂ ਮਰਨਾ। ਆਖ ਗੁਣਾ ਕਲ ਆਈਐ, ਤਿਹ ਜੁਗ ਕੇਰਾ ਰਹਿਆ ਤਪਾਵਸ। ਜੇ ਗੁਣ ਦੇਹ ਤਪਾਈਐ। ਰਹਾਉ। ਕਲ ਕਲਵਾਲੀ ਸਰਾ ਨਿਬੇੜੀ, ਕਾਜੀ ਕ੍ਰਿਸ਼ਨਾ ਹੋਆ। ਬਾਣੀ ਬ੍ਰਹਮਾ ਵੇਦ ਅਥਰਬਣ, ਕਰਣੀ ਕੀਰਤ ਲਹਿਆ। ਪਤ ਵਿਣ ਪੂਜਾ ਸਤ ਵਿਣ ਸੰਜਮ, ਜਤ ਵਿਣ ਕਾਹੇ ਜਨੇਊ।
ਨਾਵੋ ਧੋਵੋ ਤਿਲਕ ਚੜਾਵੋ, ਸੁਚ ਬਿਨ ਸੋਚ ਨ ਹੋਈ। ਕਲ ਪ੍ਰਵਾਨ ਕਤੇਬ ਕੁਰਾਨ, ਪੋਥੀ ਪੰਡਤ ਰਹੇ ਪੁਰਾਣ। ਨਾਨਕ ਨਾਉ ਭਇਆ ਰਹਿਮਾਨ, ਕਰ ਕਰਤਾ ਤੂੰ ਏਕੋ ਜਾਣ। ਨਾਨਕ ਨਾਮ ਮਿਲੈ ਵਡਿਆਈ, ਏਦੂ ਉਪਰ ਕਰਮ ਨਹੀਂ। ਜੇ ਘਰ ਹੋਦੈ ਮੰਗਣ ਜਾਈਐ, ਫਿਰ ਉਲਾਮਾ ਮਿਲੈ ਤਹੀ। ਰਾਮਕਲੀ ਮਹੱਲਾ ਪਹਿਲਾ। ਜਗ ਪ੍ਰਬੋਧੈ ਮੜੀ ਬੰਧਾਵੈ, ਆਸਣ ਤਿਆਗ ਕਾਹੇ ਸੱਚ ਪਾਵੈ। ਮਮਤਾ ਮੋਹ ਕਾਮਣ ਹਿਤਕਾਰੀ, ਨਾ ਉਹ ਧੂਤੀ ਨਾ ਸੰਸਾਰੀ। ਜੋਗੀ ਬੈਸ ਰਹੋ ਦੁਬਿਧਾ ਦੁਖ ਭਾਗੈ, ਘਰ ਘਰ ਮੰਗਤ ਲਾਜ ਨ ਲਾਗੈ। ਰਹਾਉ। ਗਾਵੈ ਗੀਤ ਨ ਚੀਨੈ ਆਪ, ਕਿਉ ਲਾਗੀ ਨਿਵਰੈ ਪ੍ਰਤਾਪ। ਗੁਰ ਕੈ ਸ਼ਬਦ ਰਚੈ ਮਨ ਭਾਏ, ਵਿਖਿਆ ਸਹਿਜ ਵਿਚਾਰੀ ਖਾਏ। ਭਸਮ ਚੜਾਏ ਕਰੈ ਪਖੰਡ, ਮਾਇਆ ਮੋਹਿ ਸਹੈ ਜਮ ਡੰਡ। ਫੂਟੈ ਖਾਪਰ ਭੀਖ ਨ ਭਾਏ, ਬੰਧਨ ਬਾਧਿਆ ਆਵੈ ਜਾਏ। ਬਿੰਦ ਨ ਰਾਖੈ ਜਤੀ ਕਹਾਵੈ, ਮਾਈ ਮੰਗਤ ਤ੍ਰੈ ਲੋਭਾਵੈ। ਨਿਰਦਇਆ ਨਹੀਂ ਜੋਤ ਉਜਾਲਾ, ਬੂਡਤ ਬੂਡੇ ਸਰਬ ਜੰਜਾਲਾ। ਭੇਖ ਕਰੈ ਖਿੰਥਾ ਬਹੁ ਥਟੁਆ, ਝੂਠੋ ਖੇਲ ਖੇਲੈ ਬਹੁ ਨਟੁਆ। ਅੰਤਰ ਅਗਨ ਚਿੰਤਾ ਬਹੁ ਜਾਰੇ, ਵਿਣ ਕਰਮਾ ਕੈਸੇ ਉਤਰਸ ਪਾਰੇ। ਮੁੰਦਰਾ ਫਟਕ ਬਨਾਈ ਕਾਨ, ਮੁਕਤ ਨਹੀਂ ਵਿਦਿਆ ਵਿਗਿਆਨ। ਜਿਹਵਾ ਇੰਦਰੀ ਸਾਧ ਲੁਭਾਨਾ, ਪਸੂ ਭਏ ਨਹੀਂ ਮਿਟੈ ਨਿਸ਼ਾਨਾ। ਤਿਰਬਿਦ ਲੋਗਾ ਤਿਰਬਿਦ ਜੋਗਾ, ਸ਼ਬਦ ਵਿਚਾਰੈ ਚੂਕਸ ਸੋਗਾ। ਊਜਲ ਸਾਚ ਸੋ ਸ਼ਬਦ ਹੋਏ, ਜੋਗੀ ਜੁਗਤ ਵਿਚਾਰੇ ਸੋਏ। ਤੁਝ ਪੈ ਨਾਉ ਨਿਧ ਤੂੰ ਕਰਣੈ ਜੋਗ, ਥਾਪ ਉਥਾਪੇ ਕਰੇ ਸੋਹੋਗ। ਜਤ ਸਤ ਸੰਜਮ ਸੱਚ ਸੁਚੀਤ, ਨਾਨਕ ਜੋਗੀ ਤ੍ਰਿਭਵਨ ਮੀਤ। ਰਾਮਕਲੀ ਮਹੱਲਾ ਪਹਿਲਾ। ਖਟਮਟ ਦੇਹੀ ਮਨ ਬੈਰਾਗੀ, ਸੁਰਤ ਸ਼ਬਦ ਧੁਨ ਅੰਤਰ ਜਾਗੀ। ਵਾਜੈ ਅਨਹਦ ਮੇਰਾ ਮਨ ਲੀਣਾ, ਗੁਰ ਬਚਨੀ ਸਚ ਨਾਮ ਪਤੀਣਾ। ਪ੍ਰਾਣੀ RAM ਭਗਤ ਸੁਖ ਪਾਈਐ, ਗੁਰਮੁਖ ਹਰ ਹਰ ਮੀਠਾ ਲਾਗੈ, ਹਰ ਹਰ ਨਾਮ ਸਮਾਈਐ। ਰਹਾਉ। ਮਾਇਆ ਮੋਹ ਬਿਵਰਜ ਸਮਾਏ, ਸਤਿਗੁਰ ਭੇਟੈ ਮੇਲ ਮਿਲਾਏ। ਨਾਮ ਰਤਨ ਨਿਰਮੋਲਕ ਹੀਰਾ, ਤਿਤ ਰਾਤਾ ਮੇਰਾ ਮਨ ਧੀਰਾ, ਹਉਮੈ ਮਮਤਾ ਰੋਗ ਨ ਲਾਗੈ। RAM ਭਗਤ ਜਮ ਕਾ ਭਉ ਭਾਗੈ, ਜਮ ਜੰਦਾਰ ਨ ਲਾਗੈ ਮੋਹਿ, ਨਿਰਮਲ ਨਾਮ ਹਿਰਦੈ ਹਰ ਸੋਹੇ। ਸ਼ਬਦ ਵਿਚਾਰ ਭਏ ਨਿਰੰਕਾਰੀ, ਗੁਰਮਤਿ ਜਾਗੇ ਦੁਰਮਤਿ ਪਰਹਾਰੀ। ਅਨਦਿਨ ਜਾਗ ਰਹੇ ਲਿਵ ਲਾਈ, ਜੀਵਨ ਮੁਕਤ ਗਤ ਅੰਤਰ ਪਾਈ। ਅਲਿਪਤ ਗੁਫਾ ਮੈਂ ਰਹੈ ਨਿਰਾਰੇ, ਤਸਕਰ ਪੰਚ ਸ਼ਬਦ ਸੰਘਾਰੇ। ਪਰ ਘਰ ਜਾਏ ਨ ਮਨ ਡੋਲਾਏ, ਸਹਿਜ ਨਿਰੰਤਰ ਰਹੋ ਸਮਾਏ। ਗੁਰਮੁਖ ਜਾਗ ਰਹੇ ਅਵਧੂਤਾ, ਸਦ ਬੈਰਾਗੀ ਤਤ ਪਰੋਤਾ। ਜਗ ਸੂਤਾ ਮਰ ਆਵੈ ਜਾਏ, ਬਿਨ ਗੁਰ ਸ਼ਬਦ ਨਾ ਸੋਝੀ ਪਾਏ। ਅਨਹਦ ਸ਼ਬਦ ਵਜੈ ਦਿਨ ਰਾਤੀ, ਅਵਗਤ ਕੀ ਗਤ ਗੁਰਮੁਖ ਜਾਤੀ। ਤਉ ਜਾਣੀ ਜਾ ਸ਼ਬਦ ਪਛਾਨੀ, ਏਕੋ ਰਵ ਰਹਿਆ ਨਿਰਬਾਨੀ। ਸੁਨ ਸਮਾਦ ਸਹਿਜ ਮਨ ਰਾਤਾ, ਤਜ ਹਉ ਲੋਭਾ ਏਕੋ ਜਾਤਾ। ਗੁਰ ਚੇਲੇ ਆਪਣਾ ਮਨ ਮਾਨਿਆ, ਨਾਨਕ ਦੂਜਾ ਮੇਟ ਸਮਾਨਿਆ। ਰਾਮਕਲੀ ਮਹੱਲਾ ਪਹਿਲਾ। ਸ਼ਾਹਾ ਗਣੈ ਨ ਕਰੈ ਵਿਚਾਰ, ਸਾਹੇ ਉਪਰ ਏਕੰਕਾਰ। ਜਿਸ ਗੁਰ ਮਿਲੈ ਸੋਈ ਬਿਧ ਜਾਣੈ, ਗੁਰਮਤਿ ਹੋਏ ਤਾਂ ਹੁਕਮ ਪਛਾਣੈ। ਝੂਠ ਨਾ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਏ ਸ਼ਬਦ ਕਰ ਲਹੀਐ। ਰਹਾਉ। ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨ ਚੀਨੀ। ਸਭ ਸੈ ਉਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨ ਸਗਲੀ ਛਾਰ। ਨਾਵੈ ਧੋਵੈ ਪੂਜੈ ਸੈਲਾ, ਬਿਨ ਹਾ ਰਾਤੇ ਮੈਲੋ ਮੈਲਾ। ਗਰਭ ਨਿਵਾਰ ਮਿਲੈ ਪ੍ਰਭ ਸਾਰਥ, ਮੁਕਤ ਪ੍ਰਾਨ ਜਪ ਹਰ ਕਿਰਤਾਰਥ। ਵਾਚੈ ਵਾਦ ਨ ਵੇਦ ਵਿਚਾਰੈ, ਆਪ ਡੁਬੈ ਕਿਉ ਪਿਤਰਾ ਤਾਰੈ। ਘਟ ਘਟ ਬ੍ਰਹਮ ਚੀਨੈ ਜਨ ਕੋਏ, ਸਤਿਗੁਰ ਮਿਲੈ ਤਾਂ ਸੋਝੀ ਹੋਏ। ਗਣਤ ਗਣੀਐ ਸਹਿਸਾ ਦੁਖ ਜੀਐ, ਗੁਰ ਕੀ ਸ਼ਰਨ ਪਵੈ ਸੁਖ ਥੀਐ। ਕਰ ਅਪਰਾਧ ਸ਼ਰਨ ਹਮ ਆਇਆ, ਗੁਰ ਹਰ ਭੇਟੇ ਪੁਰਬ ਕਮਾਇਆ। ਗੁਰ ਸ਼ਰਨ ਨ ਆਈਐ ਬ੍ਰਹਮ ਨ ਪਾਈਐ, ਭਰਮ ਭੁਲਾਈਐ ਜਨਮ ਮਰ ਆਈਐ। ਜਮ ਦਰ ਬਾਂਧੋ ਮਰੈ ਵਿਕਾਰ, ਨਾ ਹਿਰਦੈ ਨਾਮ ਨਾ ਸ਼ਬਦ ਆਚਾਰ। ਇਕ ਪਾਧੇ ਪੰਡਤ ਮਿਸਰ ਕਹਾਵੈ, ਦੁਬਿਧਾ ਰਾਤੇ ਮਹਿਲ ਨ ਪਾਵੈ। ਜਿਸ ਗੁਰ ਪ੍ਰਸਾਦੀ ਨਾਮ ਆਧਾਰ, ਕੋਟ ਮਧ ਏਕੋ ਜਨ ਅਪਾਰ। ਏਕ ਬੁਰਾ ਭਲਾ ਸੱਚ ਏਕੈ, ਬੂਝ ਗਿਆਨੀ ਸਤਿਗੁਰ ਕੀ ਟੇਕੈ। ਗੁਰਮੁਖ ਵਿਰਲੀ ਏਕੋ ਜਾਣਿਆ, ਆਵਣ ਜਾਣਾ ਮੇਟ ਸਮਾਣਿਆ। ਜਿਨ ਕੈ ਹਿਰਦੈ ਏਕੰਕਾਰ, ਸਰਬ ਗੁਣੀ ਸਾਚਾ ਵਿਚਾਰ। ਗੁਰ ਕੈ ਭਾਣੈ ਕਰਮ ਕਮਾਵੈ, ਨਾਨਕ ਸਾਚੇ ਸਾਚ ਸਮਾਵੈ। ਰਾਮ ਕਲੀ ਮਹੱਲਾ ਪਹਿਲਾ। ਹਠ ਨਿਗਰਹ ਕਰ ਕਾਇਆ ਛੀਜੈ, ਵਰਤ ਤਪਨ ਕਰ ਮਨ ਨਹੀਂ ਭੀਜੈ। RAM ਨਾਮ ਸਰ ਅਵਰ ਨ ਪੂਜੈ, ਗੁਰ ਸੇਵ ਮਨਾ ਹਰ ਜਨ ਸੰਗ ਕੀਜੈ। ਜਮ ਜੰਦਾਰ ਜੋਹਿ ਨਹੀਂ ਸਾਕੈ, ਡਰਪਨ ਡਸ ਨ ਸਕੈ, ਹਰ ਕਾ ਰਸ ਪੀਜੈ। ਰਹਾਉ। ਵਾਦ ਪੜੈ ਰਾਗੀ ਜਗ ਭੀਜੈ, ਤ੍ਰੈ ਗੁਣ ਵਿਖਿਆ ਜਨਮ ਮਰੀਜੈ। RAM ਨਾਮ ਬਿਨ ਦੂਖ ਸਹੀਜੈ, ਚਾੜਸ ਪਵਨ ਸਿੰਘਾਸਨ ਭੀਜੈ। ਨਿਉਲੀ ਕਰਮ ਖਟ ਕਰਮ ਕਰੀਜੈ, RAM ਨਾਮ ਬਿਨ ਬਿਰਥਾ ਸਾਸ ਲੀਜੈ। ਅੰਤਰ ਪੰਚ ਅਗਨ ਕਉ ਧੀਰਜ ਧੀਜੈ, ਅੰਤਰ ਚੋਰ ਕਿਉ ਸਾਧ ਲਹੀਜੈ। ਗੁਰਮੁਖ ਹੋਏ ਕਾਇਆ ਗੜ ਲੀਜੈ, ਅੰਤਰ ਮੈਲ ਤੀਰਥ ਪਰਮੀਜੈ। ਮਨ ਨਹੀਂ ਸੂਚਾ ਕਿਆ ਸੋਚ ਕਰੀਜੈ, ਕਿਰਤ ਪਿਆ ਦੋਸ ਕਾ ਕੋ ਦੀਜੈ। ਅੰਨ ਨ ਖਾਹੇ ਦੇਹੀ ਦੁਖ ਦੀਜੈ, ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੈ। ਮਨਮੁਖ ਜਨਮੈ ਜਨਮ ਮਰੀਜੈ, ਸਤਿਗੁਰ ਪੂਛ ਸੰਗਤ ਜਨ ਕੀਜੈ। ਮਨ ਹਰ ਰਾਚੈ ਨਹੀਂ ਜਨਮ ਮਰੀਜੈ, RAM ਨਾਮ ਬਿਨ ਕਿਆ ਕਰਮ ਕੀਜੈ। ਊਂਦਰ ਦੂੰਦਰ ਪਾਸ ਧਰੀਜੈ, ਧੁਰ ਕੀ ਸੇਵਾ RAM ਰਵੀਜੈ। ਨਾਨਕ ਨਾਮ ਮਿਲੈ ਕਿਰਪਾ ਪ੍ਰਭ ਕੀਜੈ। ਰਾਮ ਕਲੀ ਮਹੱਲਾ ਪਹਿਲਾ। ਅੰਤਰ ਉਤਭੁਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਜੁਗੈ ਜੁਗੰਤਰ ਸਾਹਿਬ ਸੱਚ ਸੋਈ, ਉਤਪਤ ਪਰਲੋ ਅਵਰ ਨ ਕੋਈ। ਐਸਾ ਮੇਰਾ ਠਾਕੁਰ ਗਹਿਰ ਗੰਭੀਰ, ਜਿਨ ਜਪਿਆ ਤਿਨ ਹੀ ਸੁਖ ਪਾਇਆ। ਹਰ ਕੈ ਨਾਮ ਨਾ ਲਗੈ ਜਮ ਤੀਰ। ਰਹਾਉ। ਨਾਮ ਰਤਨ ਹੀਰਾ ਨਿਰਮੋਲ, ਸਾਚਾ ਸਾਹਿਬ ਅਮਰ ਅਤੋਲ। ਜਿਹਵਾ ਸੂਚੀ ਸਾਚਾ ਬੋਲ, ਘਰ ਦਰ ਸਾਚਾ ਨਾਹੀ ਰੋਲ। ਇਕ ਬਨ ਮੈਂ ਬੈਸੈ ਡੂਗਰ ਅਸਥਾਨ, ਨਾਮ ਵਿਸਾਰ ਪਚੈ ਅਭਿਮਾਨ। ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖ ਪਾਵੈ ਦਰਗਹਿ ਮਾਨ। ਹਠ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੈ ਲੇ ਲੋਕ ਸੁਣਾਵੈ। ਤੀਰਥ ਭਰਮਸ ਬਿਆਧ ਨ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ। ਜਤਨ ਕਰੈ ਬਿੰਦ ਕਿਵੈ ਨਾ ਰਹਾਈ, ਮਨੁਆ ਡੋਲੈ ਨਰਕੇ ਪਾਈ। ਜਮਪੁਰ ਬਾਧੋ ਲਹੈ ਸਜਾਈ, ਬਿਨ ਨਾਵੈ ਜੀਉ ਜਲ ਬਲ ਜਾਈ। ਸਿੱਧ ਸਾਧਕ ਕੇਤੇ ਮੁਨ ਦੇਵਾ, ਹਠ ਨਿਗਰੈ ਨਾ ਤ੍ਰਿਪਤਾਵੈ ਪੇਵਾ। ਸ਼ਬਦ ਵਿਚਾਰ ਗਹਿ ਗੁਣ ਗੁਰ ਸੇਵਾ, ਮਨ ਤਨ ਨਿਰਮਲ ਅਭਿਮਾਨ ਭੇਵਾ। ਕਰਮ ਮਿਲੈ ਪਾਵੈ ਸਚ ਨਾਉ, ਤੁਮ ਸ਼ਰਣਾਗਤ ਰਹੋ ਸੁਭਾਉ। ਤੁਮ ਤੇ ਉਪਜਿਓ ਭਗਤੀ ਭਾਉ, ਜਪ ਜਾਪੋ ਗੁਰਮੁਖ ਹਰ ਨਾਉ। ਹਉ ਮੈਂ ਗਰਭ ਜਾਇ ਮਨ ਭੀਜੈ, ਹਉ ਮੈਂ ਗਰਭ ਜਾਇ ਮਨ ਭੀਨੈ। ਝੂਠ ਨ ਪਾਵਸ ਪਾਖੰਡ ਕੀਨੈ, ਬਿਨ ਗੁਰ ਸ਼ਬਦ ਨਹੀਂ ਘਰ ਬਾਰ। ਨਾਨਕ ਗੁਰਮੁਖ ਤਤ ਵਿਚਾਰ। ਰਾਮ ਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵੈ ਬਉਰੇ, ਜਿਉ ਜਨਮੇ ਤਿਉ ਮਰਨ ਪਿਆ। ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ, ਨਾਮ ਵਿਸਾਰ ਭਵ ਜਲ ਪਿਆ। ਤਨ ਧਨ ਦੇਖਤ ਗਰਭ ਗਿਆ, ਕਨਕ ਕਾਮਨੀ ਸਿਉ ਹੇਤ ਵਧਾਏ। ਕੀ ਨਾਮ ਵਿਸਾਰੈ ਭਰਮ ਗਿਆ। ਰਹਾਉ। ਜਤ ਸਤ ਸੰਜਮ ਸੀਲ ਨ ਰਾਖਿਆ, ਪ੍ਰੇਤ ਪਿੰਜਰ ਮੈਂ ਕਾਸ਼ਟ ਪਿਆ। ਪੁੰਨ ਦਾਨ ਇਸ਼ਨਾਨ ਨ ਸੰਜਮ, ਸਾਧ ਸੰਗਤ ਬਿਨ ਬਾਦ ਜਇਆ। ਲਾਲਚ ਲਾਗੈ ਨਾਮ ਵਿਸਾਰਿਓ, ਆਵਤ ਜਾਵਤ ਜਨਮ ਗਿਆ। ਜਾਂ ਜਮ ਧਾਏ ਕੇਸ ਗਹਿ ਮਾਰੈ, ਸੁਰਤ ਨਹੀਂ ਮੁਖ ਕਾਲ ਗਿਆ। ਐਨਸ ਨਿੰਦਾ ਤਾਤ ਪਰਾਈ, ਹਿਰਦੈ ਨਾਮ ਨ ਸਰਬ ਦਇਆ। ਬਿਨ ਗੁਰ ਸ਼ਬਦ ਨ ਗਤ ਪਤ ਪਾਵੈ, RAM ਨਾਮ ਬਿਨ ਨਰਕ ਗਿਆ। ਖਿਨ ਮੈਂ ਵੇਸ ਕਰੈ ਨਟੁਆ, ਜਿਉ ਮੋਹ ਪਾਪ ਮੈਂ ਗਲਤ ਗਿਆ। ਏਤੁ ਮਾਇਆ ਦੇਖ ਪਸਾਰੀ, ਮੋਹ ਮਾਇਆ ਕੈ ਮਗਨ ਭਇਆ। ਕਰੈ ਵਿਕਾਰ ਵਿਥਾਰ ਘਨੇਰੇ, ਸੁਰਤ ਸ਼ਬਦ ਬਿਨ ਭਰਮ ਪਿਆ। ਹਉ ਮੈਂ ਰੋਗ ਮਹਾ ਦੁਖ ਲਾਗਾ, ਗੁਰਮਤਿ ਲੇਵੋ ਰੋਗ ਗਿਆ। ਸੁਖ ਸੰਪਤ ਕੋ ਆਵਤ ਦੇਖੈ, ਸਾਕਤ ਮਨ ਅਭਿਮਾਨ ਭਇਆ। ਜਿਸ ਕਾ ਇਹ ਤਨ ਧਨ ਸੋ ਫਿਰ ਲੇਵੈ, ਅੰਤਰ ਸਹਸਾ ਦੂਖ ਪਿਆ। ਅੰਤ ਕਾਲ ਕਿਛ ਸਾਥ ਨ ਚਾਲੈ, ਜੋ ਦੀਸੈ ਸਭ ਤਿਸੈ ਮਇਆ। ਆਦਿ ਪੁਰਖ ਅਪਰੰਪਰ ਸੋ ਪ੍ਰਭ, ਹਰ ਨਾਮ ਹਿਰਦੈ ਲੈ ਪਾਰ ਪਿਆ। ਮੂਏ ਕੋ ਰੋਵੈ ਕਿਸੈ ਸੁਣਾਵੈ, ਭੈ ਸਾਗਰ ਸਰਾਲ ਪਿਆ। ਦੇਖ ਕੁਟੰਬ ਮਾਇਆ ਗ੍ਰਹਿ ਮੰਦਰ, ਸਾਕਤ ਜੰਜਾਲ ਪਰਾਲ ਪਿਆ। ਜਾਂ ਆਏ ਤਾਂ ਤਿਨੈ ਪਠਾਏ, ਚਾਲੇ ਤਿਨੈ ਬੁਲਾਏ ਲਿਆ।
ਜੋ ਕਿਛ ਕਰਣਾ ਸੋ ਕਰ ਰਹਿਆ, ਬਖਸ਼ਣ ਹਾਰੈ ਬਖਸ਼ ਲਿਆ। ਜਿਨੇ ਚਾਖਿਆ RAM ਰਸਾਇਣ, ਤਿਨ ਕੀ ਸੰਗਤ ਖੋਜ ਪਿਆ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸ਼ਰਨ ਪਿਆ। ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕਤ ਪਿਆ। ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ। ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕਤ ਪਿਆ। ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।